ਹੋ ਗਿਆ ਉਹ ਤਾਂ ਗੱਡੀ ਵੀ ਮਿਲ ਗਈ, ਮੁੰਡੇ ਮਿਲ ਗਏ, ਹੁਣ ਕੰਮ ਸ਼ੁਰੂ ਕਰੇ।
ਇਹ ਵੈਪਨ ਹੈ, ਪੰਜ ਰਾਉਂਡ ਇਹਦੇ ਫਾਇਰ ਹੋਏ।
ਚਲੋ ਠੀਕ ਹੈ, ਠੀਕ ਹੈ ਜੀ, ਕਰੋ ਰੈਪ ਅਪ ਕਰੋ ਹਾਂ।
ਲਗਾਤਾਰ ਜਿਹੜਾ ਇਨਕਾਊਂਟਰ ਦਾ ਸਿਸਟਮ ਲਗਾਤਾਰ ਚੱਲਦਾ ਨਜ਼ਰ ਆ ਰਿਹਾ, ਜਿਸ ਤਰ੍ਹਾਂ ਹੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀ ਦਿਖਾਇਆ ਵੀ ਅਹ, ਪੰਜਾਬ ਦੇ ਵਿੱਚ ਜਿਹੜੇ ਅਧਿਕਾਰੀ ਵੀ ਮੌਜੂਦ ਨੇ, ਗੱਲਬਾਤ ਕਰ ਰਹੇ। ਥੋੜਾ ਜਾਣਕਾਰੀ ਦੇ ਦਿਓ ਇਸ ਮਾਮਲੇ ਦੀ।
ਤੇ ਗੋਲੀ ਲੱਗੀ ਹੈ ਤੇ ਨੀਚੇ ਪਿਸਟਲ ਪਿਸਟਲ।
ਚਲਾਓ ਚਲਾਓ। ਕੈਮਰਾਮੈਨ ਪਿੱਛੇ ਹੈ, ਏਦਾਂ ਹੀ ਫੋਨ ਹੀ ਪੈਚ ਕਰ ਦੇਣਾ ਨਾਲ, ਫੋਨ ਪੈਚ ਕਰ ਦੇਣਾ, ਫੋਨ ਹੀ ਪੈਚ ਕਰ ਦੇਣਾ। ਕਰ ਦੋ ਫੋਨ ਪੈਚ। ਹਲੋ ਹਲੋ। ਮੰਡੀ ਵੀ ਜਾਈਏ ਅੱਗੇ। ਫਿਰ ਮੈਂ ਰਿਪੋਰਟ ਕਰਕੇ ਭੇਜਦਾ, ਇੱਥੇ ਨੈਟਵਰਕ ਹੈ ਨਹੀਂ। ਆ ਗਿਆ।
ਸੀਟ ਤੇ ਸੀਟ ਤੇ ਬਿਠਾ ਦੇ। ਤਾਂ ਤਾਂ ਉੱਪਰ
ਛੋੜ ਕਰ, ਛੋੜ, ਦੂਰੋਂ ਕਰ ਥੋੜੇ।
ਦੇਖੇ ਨਾ ਹੋਰ।
ਕਰ ਦਿਓ, ਕਰ ਦਿਓ।
ਬਹਿ ਤੂੰ ਨਾਲ ਬਹਿ ਜਾ, ਇੱਕ ਇੱਕ ਜਣਾ ਹੋਰ ਚੜੋ ਯਾਰ।
ਉਹਦੇ
ਲਾਈਟ ਕਰੋ ਇੱਧਰ, ਲਾਈਟ ਲਾਈਟ ਕਰੋ।
ਚੜ੍ਹ ਜਾ, ਚੜ੍ਹ ਜਾ। ਚਲੋ ਇੰਸਪੈਕਟਰ ਸਾਹਿਬ, ਜਾਓ ਲੈ ਕੇ ਤੁਸੀਂ।
ਆਪਣੇ ਪਿੱਛੇ ਉਸ ਨੂੰ ਜਿਹੜਾ ਹਿਰਾਸਤ ਚ ਲੈ ਲਿਆ, ਭਾਵੇਂ ਉਸ ਦੀ ਜਿਹੜੇ ਗੋਲੀ ਲੱਤ ਤੇ ਜਿਹੜੀ ਲੱਗੀ ਹੈਗੀ ਹੈ, ਪਰ ਉਸ ਨੂੰ ਜਿਹੜਾ ਹੁਣ ਜਲੰਧਰ ਮੈਡੀਕਲ ਲਈ ਲਿਜਾਇਆ ਜਾ ਰਿਹਾ। ਜਿਸ ਤਰ੍ਹਾਂ ਕਿ ਮੈਂ ਦੱਸ ਦਈਏ ਕਿ ਜਲੰਧਰ ਦੇ ਵਿੱਚ ਇੱਕ ਟਰੈਵਲ ਏਜੰਟ ਦੇ ਉੱਪਰ ਜਿਹੜੀਆਂ ਗੋਲੀਆਂ ਜਿਹੜੀਆਂ ਚਲਾਈ
ਇਹ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਲਾਈਵ।
ਡੈਲਟਾ ਚੈਂਬਰ ਹੈਗੇ ਨੇ ਸਿਟੀ ਦੇ ਵਿੱਚ, ਰਿਚੀ ਟਰੈਵਲ ਦੇ ਨੇੜੇ। ਉੱਥੇ ਐਮਜੀ ਹੈਕਟਰ ਗੱਡੀ ਖੜੀ ਸੀ। ਜਿਹੜਾ ਇੰਦਰਜੀਤ ਸਿੰਘ ਨਾਂ ਦਾ ਵਿਅਕਤੀ ਹੈ, ਉਹ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ। ਉਹਦੀ ਗੱਡੀ ਦੇ ਵਿੱਚ ਫਾਇਰਿੰਗ ਕਰਕੇ ਅਹ, ਜਿਹੜੇ ਤੇ ਹੈਗੇ ਸੀ ਤਿੰਨ ਅਕਿਊਜ਼ਡ, ਉਹਦੇ ਵਿੱਚ ਫਿਗਰ ਆਊਟ ਹੋਏ ਸੀ। ਉਹਨਾਂ ਨੇ ਅਹ, ਜਿਹੜਾ ਹੈਗਾ ਇਹਦੇ ਵਿੱਚ ਪੰਜ ਕਰੋੜ ਦੀ ਫਿਰੌਤੀ ਮੰਗਣ ਵਾਸਤੇ ਇੱਕ ਜਿਹੜੀ ਹੈਗੀ ਸਲਿੱਪ ਉੱਥੇ ਰੱਖੀ ਸੀ। ਅੱਜ ਸਾਡੇ ਇੰਸਪੈਕਟਰ ਸੀਆਈਏ, ਇਹਨਾਂ ਕੋਲ ਸੀਕ੍ਰੀਟ ਇਨਫੋਰਮੇਸ਼ਨ ਸੀ, ਜਿਹਦੇ ਤਹਿਤ ਜਿਹੜੀ ਸਾਰੀ ਸਾਡੇ ਏਸੀਪੀ ਡਿਟੈਕਟਿਵ ਤੇ ਹੋਰ ਸਾਰਿਆਂ ਦੀ ਉਸ ਟਾਈਮ ਦਾ ਆਪਰੇਸ਼ਨ ਚੱਲ ਰਿਹਾ ਸੀ। ਬਾਕੀ ਤੁਹਾਨੂੰ ਜਿਹੜੀਆਂ ਡਿਟੇਲਸ ਹੈਗੀਆਂ ਸਵੇਰੇ ਸੀਪੀ ਸਾਹਿਬ ਦੱਸਣ।
ਤੇ ਕੋਈ ਵਿੱਚੋਂ ਕਿਸੇ ਦੀ ਡੈਥ ਵੀ ਹੋਈ ਹੈ ਜਾਂ ਕੋਈ?
ਨਹੀਂ, ਡੈਥ ਨਹੀਂ ਹੋਈ ਕਿਸੇ ਦੀ, ਇੱਕ ਇੰਜਰਡ ਹੈਗਾ। ਉਹਨਾਂ ਨੇ ਵੀ ਜਿਹੜੀ ਹੈਗੀ ਹੈ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਐਂਡ ਉਹਦੇ ਵਿੱਚ ਇੰਸਪੈਕਟਰ ਜਿਹੜੇ ਸ- ਸੁਰਿੰਦਰ ਕੁਮਾਰ ਹੈਗੇ ਨੇ।
ਕਿੰਨੇ ਫਾਇਰ ਕੀਤੇ ਗਏ ਪੁਲਿਸ ਦੇ ਉੱਪਰ?
ਜੋ ਪੁਲਿਸ ਪਾਰਟੀ ਦੇ ਜਿਹੜੇ ਹੈਗੇ ਨੇ ਪੰਜ ਛੇ ਫਾਇਰ ਇਹਨਾਂ ਵੱਲੋਂ ਕੀਤੇ ਗਏ ਨੇ, ਪੰਜ ਛੇ ਪੁਲਿਸ ਪਾਰਟੀ ਵੱਲੋਂ।
ਕੁੱਲ ਕਿੰਨੇ ਬੰਦੇ ਸੀ ਸਰ?
ਇਹ ਇੱਕ ਬੰਦਾ ਹੈਗਾ ਸੀ।
ਇਕੱਲਾ ਹੀ ਸੀਗਾ ਜੀ ਇੱਥੇ?
ਹਾਂਜੀ।
ਕੋਈ ਹੋਰ ਵੀ ਅੰਦਰ ਸਾਥੀ ਹੈਗੇ?
ਨਹੀਂ, ਉਹ ਹਲੇ ਚੱਲ ਰਿਹਾ, ਆਪਰੇਸ਼ਨ ਚੱਲ ਰਿਹਾ।
ਜਿੱਦਾਂ ਕਿ ਜਿੱਦਾਂ ਕਿ
ਅਸੀਂ ਤੁਹਾਡੇ ਨਾਲ ਬਾਅਦ ਚ ਅਪਡੇਟ ਕਰਦੇ ਹਾਂ।
ਨਹੀਂ ਸਰ, ਨਾਲ ਕੋਈ ਇਹਨਾਂ ਦਾ ਸੀਗਾ ਫਿਲਹਾਲ?
ਕੌਸ਼ਲ ਚੌਧਰੀ ਦਾ ਨਾਮ ਆ ਰਿਹਾ ਸੀਗਾ
ਜਦੋਂ ਤੁਸੀਂ ਆਪਰੇਸ਼ਨ ਕੀਤਾ ਸੀਗਾ, ਉਦੋਂ ਨਾਲ ਕੋਈ ਸੀਗਾ ਇਹਨਾਂ ਦੇ?
ਹਲੇ ਸਾਡਾ ਆਪਰੇਸ਼ਨ ਚੱਲ ਰਿਹਾ, ਫਿਰ ਤੁਹਾਡੇ ਨਾਲ ਅਪਡੇਟ ਕਰਦੇ ਹਾਂ।
ਵਿਰਕ ਸਾਹਿਬ, ਜਦੋਂ
ਸੁਰਿੰਦਰ ਜੀ, ਰੋਕਿਆ ਗਿਆ ਸੀ ਇਹਨਾਂ ਨੂੰ ਤੇ ਉਸੇ ਸਮੇਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ?
ਤੇ ਤੁਹਾਨੂੰ ਅਪਡੇਟ ਕਰਦੇ ਹਾਂ ਬਾਅਦ ਚ ਸਰ।
ਥੋੜੀ ਜਿਹੀ ਜਾਣਕਾਰੀ, ਥੋੜਾ ਜਿਹਾ ਜਾਣਕਾਰੀ
ਥੋੜਾ ਜਿਹਾ ਦੱਸ ਦਿਓ
ਹਲੇ ਆਪਰੇਸ਼ਨ ਬ੍ਰਦਰ ਚੱਲ ਰਿਹਾ ਸਾਡਾ, ਬਾਅਦ ਦੇ ਵਿੱਚ ਆਪਾਂ ਅਪਡੇਟ ਕਰਦੇ ਹਾਂ।
ਦਿਓ। ਜੀ ਜੀ ਬਿਲਕੁਲ।
ਠੀਕ ਹੈ। ਹਲੇ।
ਅਹ,